ਕਹਿੰਦੇ ਜੀ 13-0 ਕਰ ਦਾਂਗੇ, ਕੱਲਾ ਪਟਿਆਲਾ ਛੱਡੋ, ਸਾਰਾ ਹੂੰਝਦਾ।
ਇਹਨਾਂ ਤੋਂ ਸਰਕਾਰ ਬਣੀ ਨੂੰ ਕਿੰਨਾ ਚਿਰ ਹੋ ਗਿਆ? 117 ਸੀਟਾਂ ਤੋਂ ਇਹਨਾਂ ਤੋਂ 13 ਬੰਦੇ ਨਹੀਂ ਲੱਭੇ ਗਏ। ਤੁਸੀਂ 13-0 ਦੀ ਗੱਲ ਕਰਦੇ ਹੋ। ਜਿਹਦੇ ਕੋਲ 13 ਬੰਦੇ ਨਹੀਂ ਪੂਰੇ ਹੋ ਰਹੇ, ਕੈਂਡੀਡੇਟ ਪੂਰੇ ਨਹੀਂ ਹੋ ਰਹੇ, ਉਹ ਕਿੱਥੋਂ 13-0 ਨਾਲ ਗੱਲ ਕਰਨਗੇ? 0 ਦੀ ਗੱਲ ਕਰਿਆ ਕਰੋ। ਸਰਕਾਰ ਬਣੀ ਨੂੰ ਕਿੰਨਾ ਚਿਰ ਹੋ ਗਿਆ? ਇਹਨਾਂ ਕੋਲੇ ਭਗਵੰਤ ਮਾਨ ਤੋਂ ਬਿਨਾਂ ਕੋਈ ਹੋਰ ਚਿਹਰਾ ਮੈਨੂੰ ਦੱਸ ਦਿਓ। ਇਸ ਵੇਲੇ ਵੀ ਜਿਹੜੇ ਇਹਨਾਂ ਦੇ ਕੈਂਡੀਡੇਟ ਨੇ, ਉਹਦੇ ਵਿੱਚ 5 ਮੰਤਰੀ, 3 ਐਮਐਲਏ, 3 ਤਾਂ ਤਿਤਲੀਆਂ ਨੇ, ਫਿਰ ਰਹਿ ਗਏ ਕਿੰਨੇ ਬੰਦੇ ਪਿੱਛੇ? 2 ਬੰਦੇ ਰਹਿ ਗਏ, ਕੰਗ ਸਾਹਿਬ ਤੇ ਕਰਮਜੀਤ ਅਨਮੋਲ।
ਕਰ ਉਹਨਾਂ ਦਾ ਇੱਕ ਨਾਅਰਾ, ਕਹਿੰਦੇ ਵੀ ਪੰਜਾਬ ਤੋਂ ਸੰਸਦ ਤੱਕ ਭਗਵੰਤ ਮਾਨ ਗੂੰਜੇਗਾ।
ਹਾਂਜੀ, ਭਗਵੰਤ ਮਾਨ ਹੀ ਗੂੰਜ ਸਕਦਾ ਫਿਰ। ਉਹਨਾਂ ਕੋਲੇ ਹੈ ਕੀ ਭਗਵੰਤ ਮਾਨ ਤੋਂ ਬਿਨਾਂ? ਭਗਵੰਤ ਮਾਨ ਤੋਂ ਬਿਨਾਂ ਕੋਈ ਦੂਜਾ ਚਿਹਰਾ ਪੂਰੀ ਪਾਰਟੀ ਦੇ ਵਿੱਚ ਇਸ ਵੇਲੇ ਦਿਖਾ ਦਿਓ। ਇੱਕ ਕੇਜਰੀਵਾਲ ਸੀ ਇਹਨਾਂ ਕੋਲੇ ਪਹਿਲਾਂ ਮੈਂ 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 ਕਰਨ ਨੂੰ, ਜਿਹੜਾ ਪੰਜਾਬ ਦੇ ਸਿਰ ਤੇ ਐਡਵਰਟਾਈਜ਼ਮੈਂਟਸ ਵੀ ਲਵਾ ਰਿਹਾ ਸੀ ਤੇ ਪੰਜਾਬ ਦੇ ਸਿਰ ਤੇ ਸਿਕਿਉਰਿਟੀ ਵੀ ਲੈ ਰਿਹਾ ਸੀ ਤੇ ਹੈਲੀਕਾਪਟਰ ਵੀ ਉੱਡ ਰਹੇ ਸੀ ਉਹਦੇ। ਤਾਂ ਉਸ ਤੋਂ ਬਾਅਦ ਰਹਿ ਹੀ ਭਗਵੰਤ ਮਾਨ ਗਿਆ। ਸਹੀ ਗੱਲ ਹੈ ਜੀ, ਭਗਵੰਤ ਮਾਨ ਇਕੱਲਾ ਹੀ ਗੂੰਜਦਾ ਫਿਰੂਗਾ ਪੰਜਾਬ 'ਚ ਵੀ, ਦਿੱਲੀ 'ਚ ਵੀ। ਲੋਕਾਂ ਨੂੰ ਇੱਕ ਚੀਜ਼ ਸਮਝ ਆ ਚੁੱਕੀ ਹੈ ਕਿ ਭਗਵੰਤ ਮਾਨ ਨੇ ਚੁਟਕਲਿਆਂ ਤੋਂ ਸ਼ੁਰੂ ਹੋਇਆ ਸੀ ਤੇ ਇਹਦੀ ਕਹਾਣੀ ਚੁਟਕਲਿਆਂ ਤੇ ਹੀ ਜਾ ਕੇ ਮੁੱਕਦੀ ਹੈ। ਜੋ ਇਹ ਮਿਹਣੇ ਤਾਨੇ ਵਿਧਾਨ ਸਭਾ ਦੇ ਵਿੱਚ ਦਿੰਦੇ ਆ, ਹੱਥ ਮਾਰ-ਮਾਰ ਕੇ ਦਿੰਦੇ ਆ, ਹਨਾ, ਲੋਕ ਅੱਕੇ ਪਏ ਨੇ। ਇਹੋ ਜਿਹੀ ਪੋਲਿਟਿਕਸ ਦੀ ਉਮੀਦ ਨਹੀਂ ਸੀ ਰੱਖੀ ਲੋਕਾਂ ਨੇ।
ਡਾਕਟਰ ਬਲਬੀਰ ਸਿੰਘ ਉਹ ਕਹਿੰਦੇ ਮੈਂ ਇਧਰੋਂ ਸਿਆਸਤ ਦੇ ਵਿੱਚ ਆਉਣ ਤੋਂ ਬਾਅਦ ਕਹਿੰਦੇ ਮੈਂ ਹੋਰ ਕੁਝ ਕਰਦਾ ਹੀ ਨਹੀਂ ਲੋਕਾਂ ਦੀ ਸੇਵਾ ਤੋਂ ਇਲਾਵਾ।
ਜੀ।
ਕਹਿੰਦੇ ਮੈਂ ਤਾਂ ਆਪਦਾ ਹਸਪਤਾਲ, ਕਲੀਨਿਕ ਜੋ ਵੀ ਸੀ ਉਹ ਵੀ ਵੇਚਤਾ, ਵੀ ਤਾਂ ਕਰਕੇ ਮੇਰਾ ਧਿਆਨ ਨਾ ਡਾਇਵਰਟ ਹੋ, ਮੈਂ ਸਿਰਫ ਲੋਕਾਂ ਦੀ ਉਹ ਸੇਵਾ ਕਰਾਂ।
ਡਾਕਟਰ ਬਲਬੀਰ ਨੇ ਪੈਸੇ ਦੱਬਣੇ ਆ ਤੇ ਡਾਕਟਰ ਗਾਂਧੀ ਨੇ ਆਪਦੀ ਰੋਜ਼ੀ ਰੋਟੀ ਰੋਜ਼ ਦੀ ਕਮਾਉਣੀ ਹੈ ਤੇ ਉਹਦੇ ਨਾਲ ਘਰ ਚੱਲਣਾ। ਡਾਕਟਰ ਗਾਂਧੀ ਨੇ ਆਪਦੇ ਕਲੀਨਿਕ 'ਚੋਂ ਚਲਾਉਣਾ ਉਹਦਾ ਘਰ, ਉਹਨਾਂ ਨੇ ਉਹਦੇ ਸਿਰ ਤੇ ਰੋਟੀ ਖਾਣੀ ਹੈ। ਉਹਨਾਂ ਨੇ ਪੈਸੇ ਇਕੱਠੇ ਕਰਕੇ ਨਹੀਂ, ਉਹਨਾਂ ਦੇ 2 ਨੰਬਰ 'ਚ ਮਕਾਨ ਨਹੀਂ ਦੱਬੇ ਹੋਏ, 2 ਨੰਬਰ 'ਚ ਪ੍ਰਾਪਰਟੀਆਂ ਨਹੀਂ ਦੱਬੀਆਂ ਹੋਈਆਂ।
ਇਹਨਾਂ ਦੱਬੀਆਂ ਨੇ?
ਕੇਸ ਚੱਲਦਾ ਜੀ ਡਾਕਟਰ ਬਲਬੀਰ ਦਾ, ਸਜ਼ਾ ਹੋਈ ਵੀ ਆ ਉਹਨਾਂ ਨੂੰ। ਉਹ ਬਿਹਤਰ ਦੱਸ ਸਕਦੇ ਆ ਆਪਦੇ ਕੇਸ ਬਾਰੇ।
ਉਹ ਈਡੀ ਨੂੰ ਵਰਤਦੇ ਆ ਤੇ ਪੰਜਾਬ ਵਾਲੇ ਵਿਜੀਲੈਂਸ ਨੂੰ ਵਰਤਦੇ ਆ, ਤੇ ਤੁਹਾਡੇ ਖਿਲਾਫ ਵਰਤਦੇ ਆ।
ਜੀ ਜੀ। ਸਾਨੂੰ ਡਰਾਉਂਦੇ ਕਾਹਦੇ ਤੋਂ ਨੇ? ਪਰਚਿਆਂ ਤੋਂ ਡਰਾਉਂਦੇ ਨੇ ਨਾ। ਤਾਂ ਉਹ ਪਰਚਿਆਂ ਦਾ ਡਰ ਤਾਂ ਪੰਜਾਬੀਆਂ ਨੇ ਕਦੇ ਵੀ ਨਹੀਂ ਖੌਫ ਖਾਧਾ। ਜਿਹਨੂੰ ਇਹਨਾਂ ਨੇ ਪਰਚੇ ਦੇ ਕੇ ਅੰਦਰ ਭੇਜਿਆ, ਉਹ ਬਾਹਰ ਹੀਰੋ ਬਣ ਕੇ ਹੀ ਨਿਕਲਿਆ। ਜੇ ਹੁਣ ਭਗਵੰਤ ਮਾਨ ਸਾਹਿਬ ਮੈਨੂੰ ਹੀਰੋ ਬਣਾਉਣਾ ਚਾਹੁੰਦੇ ਨੇ ਤਾਂ ਉਹਨਾਂ ਦੀ ਮਰਜ਼ੀ ਹੈ, ਮੈਂ ਤਾਂ ਬਹੁਤ ਥੈਂਕਫੁਲ ਹੋਊਂਗੀ। ਤੁਸੀਂ ਕਰੋ ਸਾਡੇ ਨਾਲ ਡਿਬੇਟ ਕਰੋ, ਰੱਖੋ ਕਿੱਥੇ ਰੱਖਦੇ ਹੋ, ਅਸੀਂ ਆਵਾਂਗੇ, ਜਿੱਥੇ ਬੁਲਾਉਂਗੇ ਆਵਾਂਗੇ। ਪਰਸਨਲ ਰੰਜਿਸ਼ਾਂ ਨਾ ਕੱਢੋ। ਇੰਟੈਲੀਜੈਂਸ ਦੀਆਂ ਰਿਪੋਰਟਾਂ ਬਣਵਾ ਕੇ ਜਾਂ ਕਿਸੇ ਨੂੰ ਪਰਚਾ ਦੇ ਕੇ ਅੰਦਰ ਕਰ ਦੇਣਾ, ਇਹ ਕੋਈ ਬਹੁਤ ਸਿਆਣੀਆਂ ਗੱਲਾਂ ਨਹੀਂ ਹੈਗੀਆਂ। ਇਹ ਤੁਸੀਂ ਇੱਕ ਟਾਈਮ ਲਈ ਤਾਂ ਆਪਦੇ ਆਪ ਨੂੰ ਦਿਖਾ ਸਕਦੇ ਹੋ, ਲੇਕਿਨ ਉਹ ਬੰਦੇ ਨੂੰ ਬਾਹਰ ਆਏ ਨੂੰ ਲੋਕ ਜ਼ਰੂਰ ਸਮਰਥਨ ਦੇਣਗੇ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ gagan rattol. ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ।
ਗੱਲ ਪਟਿਆਲਾ ਸੀਟ ਦੀ ਕਰੀਏ ਤਾਂ ਬਹੁਤ ਇੰਟਰਸਟਿੰਗ ਸੀਟ ਇਸ ਵੇਲੇ ਬਣੀ ਹੋਈ ਆ ਤੇ ਜਿਹੜੀ ਇੱਥੇ ਫਾਈਟ ਆ ਉਹ ਖਾਸ ਕਰ dr dharamvir gandhi ਜੀ ਜਿਹੜੇ ਕਾਂਗਰਸ ਦੇ ਉਮੀਦਵਾਰ ਨੇ ਤੇ ਆਮ ਆਦਮੀ ਪਾਰਟੀ ਤੋਂ ਜਿਨ੍ਹਾਂ ਨੇ ਆਪਣੇ ਮੰਤਰੀ ਨੂੰ ਇੱਥੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਡਾਕਟਰ ਬਲਵੀਰ ਸਿੰਘ, ਉਹਨਾਂ ਦੇ ਵਿਚਕਾਰ ਆ ਜਿਹੜੀ ਹੁਣ ਤੱਕ ਅਸਲ ਫਾਈਟ ਮੰਨੀ ਜਾ ਰਹੀ ਆ। ਐਡਵੋਕੇਟ ਹਰਮੀਤ ਕੌਰ ਬਰਾੜ ਮੇਰੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਰਾੜ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਜੀ ਮੈਡਮ, ਸਭ ਤੋਂ ਪਹਿਲਾਂ ਮੇਰਾ ਸਵਾਲ ਇਹੀ ਕਿ ਤੁਸੀਂ ਹੁਣ ਤੱਕ ਚਾਹੇ ਪਹਿਲਾਂ ਆਮ ਆਦਮੀ ਪਾਰਟੀ ਦਾ ਸਮਰਥਨ ਕੀਤਾ, ਪਰ ਤੁਸੀਂ ਕਿਹਾ ਕਿ ਅਸੀਂ ਨਈ ਨੀਤੀਆਂ ਤੋਂ ਜੋ ਸੋਚ ਕੇ ਗਏ ਸੀ ਉੱਥੇ ਨਹੀਂ ਪਾਰਟੀ ਖੜੀ, ਤੁਸੀਂ ਕੁਇਟ ਕਰ ਗਏ ਉੱਥੋਂ ਚਾਹੇ ਤੁਸੀਂ ਉਸ ਤੋਂ ਬਾਅਦ ਵੀ ਡਾਕਟਰ ਗਾਂਧੀ ਨਾਲ ਇੱਕ ਚੋਣ ਦੇ ਵਿੱਚ ਚੱਲੇ, ਪਰ ਤੁਸੀਂ ਕਦੇ ਐਕਟਿਵ ਉਸ ਤਰ੍ਹਾਂ ਨਹੀਂ ਰਹੇ।
ਜੀ ਜੀ ਬਿਲਕੁਲ, ਜੀ।
ਪਰ ਇਸ ਵਾਰ ਤੁਸੀਂ ਇੱਕ ਪਾਸੜ ਹੋ ਕੇ ਫੈਸਲਾ ਕੀਤਾ ਕਿ ਡਾਕਟਰ ਗਾਂਧੀ ਦੀ ਹਮਾਇਤ ਕਰਨੀ ਆ ਜਿੱਥੇ ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਡਾਕਟਰ ਗਾਂਧੀ ਤੇ ਕਾਂਗਰਸ ਦੇ ਉਮੀਦਵਾਰ ਨੇ, ਕਾਂਗਰਸ ਕਿਉਂ ਚੁਣੀ, ਤਾਂ ਉੱਥੇ ਤੁਸੀਂ ਡਾਕਟਰ ਗਾਂਧੀ ਦੀ ਹਮਾਇਤ ਕਰ ਰਹੇ ਹੋ।
ਜੀ।
ਵਾਈ ਡਾਕਟਰ ਗਾਂਧੀ? ਸਭ ਤੋਂ ਪਹਿਲਾਂ ਤਾਂ ਮੈਂ ਇਹ ਪੁੱਛੂੰਗਾ।
ਜੀ ਗਗਨ, ਕਾਂਗਰਸ ਦੇ ਸਾਡੇ ਪੰਜਾਬੀ ਹੋਣ ਦੇ ਨਾਤੇ ਕਾਂਗਰਸ ਨਾਲ ਕੋਈ ਗਿਲੇ ਸ਼ਿਕਵੇ ਰਹੇ ਹੋ ਸਕਦੇ ਆ ਪਹਿਲਾਂ, ਲੇਕਿਨ ਇਸ ਵਾਰੀ ਜਿਹੜੀ ਲੜਾਈ ਹੈ ਨਾ ਉਹ ਇੱਕ ਵੱਡੀ ਤਾਕਤ ਦੇ ਨਾਲ ਇੱਕ ਆਮ ਬੰਦਿਆਂ ਦੀ ਲੜਾਈ ਹੈ, ਹਨਾ।
ਜੀ ਜੀ।
ਉਹ ਆਮ ਬੰਦੇ ਨਹੀਂ ਜਿਨ੍ਹਾਂ ਦੀ ਆਪਾਂ ਪਹਿਲਾਂ ਗੱਲ ਕਰਕੇ ਹਟੇ, ਆਮ ਆਦਮੀ ਪਾਰਟੀ ਵਾਲੇ ਆਮ ਬੰਦੇ ਜਿਹੜੇ ਅਸੀਂ ਘਰੇਲੂ ਆਮ ਲੋਕ ਆ ਜਿਹੜੇ ਸਮਝਦੇ ਆ ਕਿ ਤਕਲੀਫ ਕੀ ਹੁੰਦੀ ਆ।
ਹੂੰ ਹੂੰ ਹੂੰ
ਜੇ ਦੁਬਾਰਾ ਮੋਦੀ ਵਰਗੀ ਜਾਂ ਇਹੋ ਜਿਹੀ ਵੱਡੀ ਫੋਰਸ ਆ ਜਾਂਦੀ ਹੈ ਜਿਹਦੇ ਪਿੱਛੇ ਕਿ RSS ਵਰਗੀ ਦਿਮਾਗ ਕੰਮ ਕਰ ਰਹੇ ਨੇ, ਜਿਹਦੇ 'ਚ 110 ਹੋਰ ਆਰਗੇਨਾਈਜੇਸ਼ਨ ਨੇ, ਵੱਡਾ ਸਟਰਕਚਰਲ ਢਾਂਚਾ ਹੈ, ਦਿਮਾਗ ਨੇ, ਪੈਸਾ ਹੈ, ਕਾਰਪੋਰੇਟ ਹੈ, ਅਡਾਨੀ ਅੰਬਾਨੀ ਵਰਗੇ ਖੜੇ ਨੇ, ਤਾਂ ਉਹਨੂੰ ਟੱਕਰ ਦੇਣ ਦੀ ਜੇ ਕੋਈ ਗੱਲ ਕਰਦਾ ਤਾਂ ਉਹਦੇ ਨਾਲ ਖੜੇ ਹੋਣਾ ਇਸ ਵੇਲੇ ਬਹੁਤ ਜ਼ਰੂਰੀ ਹੈ।
ਹੂੰ ਜੀ
ਤਾਂ ਹੁਣ ਨੈਕਸਟ ਕੁਐਸਚਨ ਹੈ ਤੁਹਾਡਾ, ਵਾਈ ਡਾਕਟਰ ਗਾਂਧੀ? ਡਾਕਟਰ ਗਾਂਧੀ ਦੀ ਜੇ ਮੈਂ ਹਿਸਟਰੀ ਫਰੋਲਾਂ, ਪਿੱਛੋਂ ਸ਼ੁਰੂ ਤੋਂ ਗੱਲ ਕਰੀਏ ਆਪਾਂ, ਡਾਕਟਰ ਗਾਂਧੀ ਹਮੇਸ਼ਾ ਤੋਂ ਇੱਕ ਯੋਧੇ ਵਾਂਗੂ ਲੜੇ ਨੇ। ਉਹ ਆਪਦੀ ਸਟੂਡੈਂਟ ਲਾਈਫ ਦੇ ਵਿੱਚ ਵੀ ਲੜੇ ਨੇ, ਉਹ ਉੱਥੇ ਵੀ ਸਟੂਡੈਂਟ ਯੂਨੀਅਨਸ ਦੇ ਵਿੱਚ ਕੰਮ ਕੀਤਾ ਉਹਨਾਂ ਨੇ, ਬਲਕਿ ਜੇਲ੍ਹਾਂ ਤੱਕ ਵੀ ਕੱਟੀਆਂ ਨੇ ਨਾ ਉਸ ਵੇਲੇ।
ਜੀ ਜੀ
ਉਸ ਤੋਂ ਮਗਰੋਂ ਜੇ ਅਸੀਂ ਕਹੀਏ ਕਿ ਬੀਇੰਗ ਪ੍ਰੋਫੈਸ਼ਨਲ ਉਹ ਕਿਹੋ ਜਿਹੇ ਡਾਕਟਰ ਰਹੇ ਨੇ ਤਾਂ ਉਹ ਸਾਰੀ ਦੁਨੀਆ ਜਾਣਦੀ ਹੈ, ਹਨਾ।
ਹੂੰ
ਇੱਕ ਮਤਲਬ ਬਲਕਿ ਇੱਥੋਂ ਤੱਕ ਵੀ ਗੱਲ ਆਉਂਦੀ ਹੈ ਜੇ ਜਦੋਂ ਉਹ ਬਿਲਾਸਪੁਰ ਸੀਗੇ ਤਾਂ ਉੱਥੇ ਉਹ ਆਪਦਾ ਪੇਕੇ ਘਰ ਦੱਸਦੇ ਆ ਉਹਨੂੰ, ਹਨਾ, ਵੀ ਬਿਲਾਸਪੁਰ ਮੇਰਾ ਪੇਕਾ ਪਿੰਡ ਹੈ।
ਹੂੰ
ਤਾਂ ਇੱਥੇ ਕਿਸੇ ਨੂੰ ਆ ਕੇ ਐ ਨਹੀਂ ਆ ਵੀ 500 ਦੀ ਪਰਚੀ ਕਟਾਈ ਜਾ ਰਹੀ ਆ, 700 ਦੀ ਪਰਚੀ ਕਟਾਈ ਜਾ ਰਹੀ ਆ, ਹਰ ਗਰੀਬ ਬੰਦਾ ਇੱਥੇ ਤੱਕ ਪਹੁੰਚ ਰੱਖਦਾ ਹੈ, ਹਨਾ। ਬੀਇੰਗ MP ਵੀ ਉਹਨਾਂ ਕੋਲੇ ਚਲੋ ਜਦੋਂ ਲੋਕ ਆਉਂਦੇ ਰਹੇ ਸੀ, ਉਹਨਾਂ ਨੇ ਇਹ ਨਹੀਂ ਫਰਕ ਰੱਖਿਆ ਕਿ ਇਹ ਆਮ ਆਦਮੀ ਪਾਰਟੀ ਦਾ ਜਾਂ ਇਹ ਮੇਰਾ ਵਰਕਰ ਹੈ, ਹਰ ਬੰਦਾ ਉਹਨਾਂ ਲਈ ਅਹਿਮ ਸੀਗਾ, ਹਨਾ। ਜਿਹੜਾ ਵੀ ਆਉਂਦਾ ਸੀ ਉਹਨਾਂ ਲਈ ਇੱਕ ਸਮਾਜ ਸੇਵਾ ਜ਼ਰੂਰੀ ਸੀ ਜਾਂ ਜਿਹੜੀ ਗ੍ਰਾਂਟ ਆਉਂਦੀ ਸੀ ਉਹ ਸਹੀ ਜਗ੍ਹਾ ਲੱਗਣੀ ਜ਼ਰੂਰੀ ਸੀ।
ਜੀ
ਆਪਦੇ ਪ੍ਰੋਫੈਸ਼ਨ ਦੇ ਵਿੱਚ ਉਹਨਾਂ ਨੇ ਕਦੇ ਐ ਨਹੀਂ ਕੀਤਾ ਕਿ ਮੈਂ ਫਲਾਣੀ ਜਗ੍ਹਾ ਤੋਂ ਤੁਹਾਨੂੰ ਟੈਸਟ ਲਿਖ ਕੇ ਦਿੰਦਾ, ਤੁਸੀਂ ਉੱਥੋਂ ਜਾ ਕੇ ਕਰਾਓ ਤੇ ਮੈਨੂੰ ਉਹਦਾ ਕਮਿਸ਼ਨ ਆਵੇ। ਜੇ ਉਹਨਾਂ ਨੇ ਮਗਰ ਫੋਨ ਕੀਤਾ ਵੀ, ਉਹਨਾਂ ਨੇ ਇਹ ਕਿਹਾ ਕਿ ਇਹ ਮੇਰਾ ਬੰਦਾ ਤੇ ਇਹਦੇ ਪੈਸੇ ਘੱਟ ਲੱਗਣੇ ਚਾਹੀਦੇ ਆ, ਤੁਸੀਂ ਜਿੰਨੇ ਰੂਟੀਨ 'ਚ ਲੈਂਦੇ ਹੋ ਉਹਦੇ ਨਾਲੋਂ।
ਜੀ
ਤਾਂ ਇੱਥੇ ਜਿਹੜਾ ਗਰੀਬ ਬੰਦੇ ਨੂੰ ਬਹੁਤ ਵਾਰੀ ਮੈਂ ਆਪਦੀ ਅੱਖੀਂ ਦੇਖਿਆ ਕਿ ਉਹਨਾਂ ਨੇ ਨਾ ਜਦੋਂ ਕੋਈ ਗਰੀਬ ਬੰਦਾ ਹੈ, ਜੇ ਉਹਨੂੰ ਪੁੱਛਣਗੇ ਤੇਰੀ ਦਿਹਾੜੀ, ਤੂੰ ਕਾਹਦੇ ਕੰਮ ਕਰਦਾ, ਉਹ ਕਹਿੰਦਾ ਮੈਂ ਦਿਹਾੜੀਦਾਰ ਹਾਂ, ਤਾਂ ਉਹਨੂੰ ਉਹ ਸਪੈਸ਼ਲ ਕਹਿਣਗੇ ਵੀ ਤੂੰ ਫੀਸ ਤਾਂ ਨਹੀਂ ਦੇਣੀ, ਦਵਾਈ ਵੀ ਫ੍ਰੀ ਲੈ ਕੇ ਜਾ, ਜੇ ਉਹ ਕਿਤੋਂ ਦੂਰੋਂ ਆਇਆ ਤਾਂ ਕਿਰਾਇਆ ਵੀ ਲੈ ਜਾ ਬੇਟਾ ਮੇਰੇ ਤੋਂ, ਹਨਾ। ਤਾਂ ਉਹ ਚੀਜ਼ਾਂ ਜਿਹੜੀਆਂ ਇੱਕ ਪ੍ਰੋਫੈਸ਼ਨਲ ਦੇ ਤੌਰ ਤੇ ਉਹ ਇੱਕ ਸਫਲ ਡਾਕਟਰ ਰਹੇ ਨੇ ਨਾ। ਬੀਇੰਗ ਐਮਪੀ ਅਸੀਂ ਸਾਰਿਆਂ ਨੇ ਦੇਖਿਆ ਕਿ ਸਕੂਲ ਉਹਨਾਂ ਨੇ ਐ ਨਹੀਂ ਪੈਸੇ ਖਰਚੇ। ਹੁਣ ਸਾਡੀ ਲੜਾਈ ਕਿੱਥੇ ਹੁੰਦੀ ਹੈ ਕਿ ਸਾਨੂੰ ਕੀ ਲੱਗਦਾ ਸਾਨੂੰ ਆਉਣਾ ਜਾਣਾ ਜਾਂ ਮੇਰੇ ਵਰਕਰ, ਮੇਰਾ ਆਪਦਾ, ਮੇਰਾ ਪਰਿਵਾਰ, ਮੇਰਾ ਨਿੱਜ, ਮੇਰੇ ਬੱਚੇ, ਹਨਾ, ਜ਼ਿਆਦਾ ਲੀਡਰਸ ਨੇ ਇਹਦੀ ਅਹਿਮੀਅਤ ਦਿੰਦੇ ਨੇ। ਲੇਕਿਨ ਡਾਕਟਰ ਗਾਂਧੀ ਨੇ ਇਹਨਾਂ ਚੀਜ਼ਾਂ ਨੂੰ ਅਹਿਮੀਅਤ ਨਾ ਦੇ ਕੇ ਉਹਨਾਂ ਨੇ ਦੇਖਿਆ ਕਿ ਜਿਹੜੇ ਬੱਚੇ ਨੇ ਉਹ ਅੱਜ ਵੀ ਇੰਨੇ ਸਾਲਾਂ ਬਾਅਦ ਆਜ਼ਾਦੀ ਦੇ ਉਹ ਟਾਟਾਂ ਤੇ ਬਹਿੰਦੇ ਨੇ, ਉਹ ਬੋਰੀਆਂ ਤੇ ਬਹਿੰਦੇ ਨੇ। ਉਹਨਾਂ ਨੇ ਸਭ ਤੋਂ ਪਹਿਲਾਂ ਸਕੂਲਾਂ ਨੂੰ ਜਿਹੜਾ ਫਰਨੀਚਰ ਮੁਹੱਈਆ ਕਰਵਾਇਆ। ਫਿਰ ਉਹਨਾਂ ਨੇ ਕਿਹਾ ਕਿ ਗਰੀਬ ਬੰਦਿਆਂ ਨੂੰ ਜਦੋਂ ਵਿਆਹ ਕਰਨਾ ਉਹਨਾਂ ਲਈ ਤਾਂ ਉਹ ਅਫੋਰਡ ਹੀ ਨਹੀਂ ਕਰ ਸਕਦੇ ਕਿ ਪੈਲਸ, ਉਹਨਾਂ ਨੇ ਉਹ ਪੈਲਸ ਵੀ ਪਿੰਡਾਂ 'ਚ ਬਣਵਾ ਕੇ ਦਿੱਤੇ ਨਾ। ਮਤਲਬ ਇੱਕ ਫਿਰ 8 ਬਿੱਲ ਉਹਨਾਂ ਨੇ ਜਿਹੜੇ ਆ ਉਹ ਪਾਰਲੀਮੈਂਟ ਦੇ ਵਿੱਚ ਪੇਸ਼ ਕੀਤੇ। ਹੁਣ ਇੱਕ ਮੈਂਬਰ ਪਾਰਲੀਮੈਂਟ ਨੂੰ ਅਸੀਂ ਚੁਣਦੇ ਕਿਉਂ ਆ, ਹਨਾ? ਤਾਂ ਕਿ ਉਹ ਸਾਡੀ ਆਵਾਜ਼ ਬਣ ਕੇ ਬਿੱਲ ਪੇਸ਼ ਕਰੇ, ਸਾਡੀ ਆਵਾਜ਼ ਬਣ ਕੇ ਪਾਰਲੀਮੈਂਟ ਦੇ ਵਿੱਚ ਬੋਲੇ। ਪੰਜਾਬ ਤਾਂ ਪਹਿਲਾਂ ਹੀ ਵਿਚਾਰਾ ਸਿਰਫ 13 ਸੀਟਾਂ ਤੱਕ ਸੀਮਤ ਹੈ। ਜੇ ਅਸੀਂ ਉਹ 13 ਸੀਟਾਂ ਚੋਂ ਵੀ ਬਿਲਕੁਲ ਘੁੱਗੂ ਜਿਹੇ ਲੋਕ ਭੇਜ ਦਾਂਗੇ, ਸੌਰੀ ਇਸ ਸ਼ਬਦ ਲਈ, ਪਰ ਉਹੋ ਜਿਹੇ ਲੋਕ ਭੇਜ ਦਾਂਗੇ ਜਿਹੜੇ ਬੋਲਣ ਜੋਗੇ ਹੀ ਨਹੀਂ ਤੇ ਸੀਟਾਂ ਤੇ ਸੌਂ ਕੇ ਮੁੜ ਆਉਂਦੇ ਨੇ, ਤਾਂ ਉਹਦੇ ਲਈ ਜ਼ਰੂਰੀ ਹੈ ਕਿ ਅਸੀਂ ਇਸ ਚੀਜ਼ ਨੂੰ ਖਿਆਲ 'ਚ ਰੱਖੀਏ ਕਿ ਸਾਡੇ ਜਿਹੜੇ ਬੁਲਾਰੇ ਹੋਣ ਜਾਂ ਜਿਹੜੇ ਬਿੱਲ ਪੇਸ਼ ਕਰਨ ਵਾਲੇ ਹੋਣ, ਉੱਥੇ ਲਾਅ ਮੇਕਰਸ ਦੀ ਬਾਡੀ ਹੈ ਉਹ। ਤਾਂ ਸਾਨੂੰ ਲਾਅ ਮੇਕਰਸ ਚਾਹੀਦੇ ਆ ਤੇ ਪੜ੍ਹੇ ਲਿਖੇ ਲੋਕ ਚਾਹੀਦੇ ਆ, ਇਸ ਕਰਕੇ ਡਾਕਟਰ ਗਾਂਧੀ।
ਪਰ ਤੁਸੀਂ ਗੱਲ ਕਰ ਰਹੇ ਹੋ ਕਿ dr dharamvir gandhi ਇਸ ਕਰਕੇ, ਪਰ ਦੂਜੇ ਪਾਸੇ ਇੱਥੋਂ ਸਰਕਾਰ ਦੇ ਮੰਤਰੀ ਨੇ ਡਾਕਟਰ ਬਲਵੀਰ ਸਿੰਘ, ਉਹਨਾਂ ਨੇ ਕੱਲ ਮੁੱਖ ਮੰਤਰੀ ਸਾਹਿਬ ਨੂੰ ਕਹਿਤਾ, ਕਹਿੰਦੇ ਜੀ 13-0 ਕਰ ਦਾਂਗੇ, ਕੱਲਾ ਪਟਿਆਲਾ ਛੱਡੋ, ਸਾਰਾ ਹੂੰਝ ਦਾਂਗੇ। ਫਿਰ ਤੁਹਾਨੂੰ ਨਹੀਂ ਲੱਗਦਾ ਤੁਹਾਡਾ ਰਾਹ ਔਖਾ?
ਤੁਸੀਂ 13-0 ਦੀ ਗੱਲ ਕਰਦੇ ਹੋ, ਮੈਨੂੰ ਐਂ ਲੱਗਦਾ ਕਿਤੇ 0 ਤੇ ਹੀ ਨਾ ਸਿਮਟ ਕੇ ਰਹਿ ਜਾਣ। ਭਗਵੰਤ ਮਾਨ ਤੋਂ ਬਿਨਾਂ ਇਹਨਾਂ ਕੋਲੇ ਸਰਕਾਰ ਬਣੀ ਨੂੰ ਕਿੰਨਾ ਚਿਰ ਹੋ ਗਿਆ, ਇਹਨਾਂ ਕੋਲੇ ਭਗਵੰਤ ਮਾਨ ਤੋਂ ਬਿਨਾਂ ਕੋਈ ਹੋਰ ਚਿਹਰਾ ਮੈਨੂੰ ਦੱਸ ਦਿਓ। ਇਸ ਵੇਲੇ ਵੀ ਜਿਹੜੇ ਇਹਨਾਂ ਦੇ ਕੈਂਡੀਡੇਟ ਨੇ ਉਹਦੇ ਵਿੱਚ 5 ਮੰਤਰੀ, 3 ਐਮਐਲਏ, ਤਿੰਨ ਜਿਹੜੇ ਤਿਤਲੀਆਂ ਤਿਤਲੀਆਂ ਕਹਿੰਦੇ ਸੀ ਨਾ ਵੀ ਖਹਿਰਾ ਸਾਹਿਬ ਤੁਸੀਂ ਕਿਹੜੀ ਹੁਣ ਤਿਤਲੀ ਤਿਤਲੀ ਬਣ ਕੇ ਹੀ ਆਏ ਹੋਏ ਹੋ ਤੁਸੀਂ ਤਾਂ ਦੂਜੀਆਂ ਪਾਰਟੀਆਂ ਚੋਂ, ਉਹ ਤਿੰਨ ਤਿਤਲੀਆਂ ਹੀ ਨੇ ਫਿਰ ਇਹਨਾਂ ਦੀ ਭਾਸ਼ਾ 'ਚ ਜੇ ਬੋਲੀਏ ਤਾਂ। ਸਾਨੂੰ ਨਹੀਂ ਚੰਗਾ ਲੱਗਦਾ ਕਿ ਅਸੀਂ ਇਹੋ ਜਿਹੀ ਭਾਸ਼ਾ ਬੋਲੀਏ, ਪਰ ਇਹਨਾਂ ਦੀ ਭਾਸ਼ਾ ਆ, ਤਿੰਨ ਤਾਂ ਤਿਤਲੀਆਂ ਨੇ। ਫਿਰ ਰਹਿ ਗਏ ਕਿੰਨੇ ਬੰਦੇ ਪਿੱਛੇ? ਦੋ ਬੰਦੇ ਰਹਿ ਗਏ, ਕੰਗ ਸਾਹਿਬ ਤੇ ਕਰਮਜੀਤ ਅਨਮੋਲ, ਦੋ ਹੀ ਬੰਦੇ ਰਹਿ ਗਏ। ਇਹਨਾਂ ਤੋਂ ਸਰਕਾਰ ਬਣੀ ਨੂੰ ਕਿੰਨਾ ਚਿਰ ਹੋ ਗਿਆ, 117 ਸੀਟਾਂ ਤੋਂ ਇਹਨਾਂ ਤੋਂ 13 ਬੰਦੇ ਨਹੀਂ ਲੱਭੇ ਗਏ। ਤੁਸੀਂ 13-0 ਦੀ ਗੱਲ ਕਰਦੇ ਹੋ, ਜਿਹਦੇ ਕੋਲ 13 ਬੰਦੇ ਨਹੀਂ ਪੂਰੇ ਹੋ ਰਹੇ, ਕੈਂਡੀਡੇਟ ਪੂਰੇ ਨਹੀਂ ਹੋ ਰਹੇ, ਉਹ ਕਿੱਥੋਂ 13-0 ਨਾਲ ਗੱਲ ਕਰਨਗੇ? ਜ਼ੀਰੋ ਦੀ ਗੱਲ ਕਰਿਆ ਕਰੋ ਇਹਨਾਂ ਦੀ ਨਾ, ਮਤਲਬ ਇਹਨਾਂ ਨੂੰ ਕਹਿੰਦੇ ਹੀ ਸ਼ਰਮ ਆਉਣੀ ਚਾਹੀਦੀ ਹੈ ਵੈਸੇ। ਚਲੋ ਖੈਰ, ਆਪਾਂ ਤਾਂ ਕੀ ਕਹਿੰਦੇ ਚੰਗੇ ਲੱਗਦੇ ਆ, ਇਹਨਾਂ ਨੂੰ ਕਹਿੰਦੇ ਹੀ 10 ਵਾਰੀ ਸੋਚਣਾ ਚਾਹੀਦਾ ਵੀ 13-0 ਦੀ ਗੱਲ ਕਰਦੇ ਚੰਗੇ ਲੱਗਦੇ ਆ, ਇਹ 0-0 ਕਹਿਣਾ ਚਾਹੀਦਾ ਸੀ ਇਹਨਾਂ ਨੂੰ।
ਪਰ ਨਾਲ ਉਹ ਇਹ ਵੀ ਕਹਿੰਦੇ ਨੇ ਸਾਰੇ ਜਿਹੜੇ 13 ਦੇ 13 ਉਮੀਦਵਾਰ ਨੇ, ਉਹਨਾਂ ਦਾ ਇੱਕ ਨਾਅਰਾ, ਕਹਿੰਦੇ ਵੀ ਪੰਜਾਬ ਤੋਂ ਸੰਸਦ ਤੱਕ ਭਗਵੰਤ ਮਾਨ ਗੂੰਜੇਗਾ।
ਹਾਂਜੀ, ਭਗਵੰਤ ਮਾਨ ਹੀ ਗੂੰਜ ਸਕਦਾ ਫਿਰ, ਉਹਨਾਂ ਕੋਲੇ ਹੈ ਕੀ ਭਗਵੰਤ ਮਾਨ ਤੋਂ ਬਿਨਾਂ?
ਭਗਵੰਤ ਮਾਨ ਤੋਂ ਬਿਨਾਂ ਕੋਈ ਦੂਜਾ ਚਿਹਰਾ ਪੂਰੀ ਪਾਰਟੀ ਦੇ ਵਿੱਚ ਇਸ ਵੇਲੇ ਦਿਖਾ ਦਿਓ। ਕੇਜਰੀਵਾਲ ਸੀ, ਕੇਜਰੀਵਾਲ ਸਾਹਿਬ ਅੰਦਰ ਬੈਠੇ ਅੰਬ ਖਾਂਦੇ ਨੇ, ਈਡੀ ਨੇ ਦੱਸਿਆ। ਉਹ ਅੰਦਰ ਬੈਠੇ ਮਠਿਆਈਆਂ ਖਾਂਦੇ ਨੇ, ਉਹ ਅੱਗੋਂ ਦੁਹਾਈਆਂ ਦਿੰਦੇ ਨੇ ਵੀ ਮੈਂ ਤਾਂ ਬਿਮਾਰ ਬਹੁਤ ਹਾਂ। ਤਾਂ ਫਿਰ ਭਗਵੰਤ ਮਾਨ ਨਹੀਂ, ਮੈਂ ਤਾਂ ਨਹੀਂ ਕਹਿੰਦੀ ਜੀ, ਈਡੀ ਵਾਲਿਆਂ ਨੇ ਕਿਹਾ, ਮੈਂ ਥੋੜੀ ਕਹਿੰਦੀ ਆ, ਸਾਨੂੰ ਕੋਈ ਆਬਜੈਕਸ਼ਨ ਨਹੀਂ।
ਨਹੀਂ ਚਲੋ ਕਿਸੇ ਦੇ ਖਾਣ ਪੀਣ ਤੇ ਤਾਂ ਮੈਨੂੰ ਲੱਗਦਾ ਕੀ ਰੋਕ ਹੋਣੀ ਚਾਹੀਦੀ ਆ।
ਉਹ ਫਿਰ ਐ ਨਾ ਨਾ ਕਹਿਣ ਵੀ ਮੈਡੀਕਲ ਦੇ ਮੈਨੂੰ ਬੇਲ ਮਿਲ ਜੇ ਜਲਦੀ, ਫਿਰ ਇਹੋ ਜਿਹੀ ਐਕਸਕਿਊਜ਼ ਵੀ ਨਾ ਬਣਾਉਣ। ਸਾਨੂੰ ਕੋਈ ਆਬਜੈਕਸ਼ਨ ਨਹੀਂ ਕੋਈ ਕੀ ਖਾਂਦਾ, ਅਸੀਂ ਵੀ ਬਹੁਤ ਕੁਝ ਖਾਂਦੇ ਆ। ਖੈਰ ਉਹ ਛੱਡੋ ਗੱਲ, ਮਤਲਬ ਗੱਲ ਇਹ ਹੈ ਕਿ ਜਦੋਂ ਇੱਕ ਕੇਜਰੀਵਾਲ ਸੀ ਇਹਨਾਂ ਕੋਲੇ ਪਹਿਲਾਂ ਮੈਂ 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 ਕਰਨ ਨੂੰ, ਜਿਹੜਾ ਪੰਜਾਬ ਦੇ ਸਿਰ ਤੇ ਐਡਵਰਟਾਈਜ਼ਮੈਂਟਸ ਵੀ ਲਵਾ ਰਿਹਾ ਸੀ ਤੇ ਪੰਜਾਬ ਦੇ ਸਿਰ ਤੇ ਸਿਕਿਉਰਿਟੀ ਵੀ ਲੈ ਰਿਹਾ ਸੀ ਤੇ ਹੈਲੀਕਾਪਟਰ ਵੀ ਉੱਡ ਰਹੇ ਸੀ ਉਹਦੇ, ਤਾਂ ਉਸ ਤੋਂ ਬਾਅਦ ਰਹਿ ਹੀ ਭਗਵੰਤ ਮਾਨ ਗਿਆ। ਸਹੀ ਗੱਲ ਹੈ ਜੀ, ਭਗਵੰਤ ਮਾਨ ਇਕੱਲਾ ਹੀ ਗੂੰਜਦਾ ਫਿਰੂਗਾ ਪੰਜਾਬ 'ਚ ਵੀ, ਦਿੱਲੀ 'ਚ ਵੀ ਤੇ ਪਾਰਲੀਮੈਂਟ 'ਚ ਵੀ। ਮਤਲਬ ਗੱਲਾਂ ਨੇ ਕਰਨ ਨੂੰ ਜਿੰਨੀਆਂ ਮਰਜ਼ੀ ਕਰੀ ਜਾਣ, ਇਹੀ ਗੱਲਾਂ ਰਹਿ ਗਈਆਂ ਹੁਣ ਇਹਨਾਂ ਦੇ ਪੱਲੇ। ਲੋਕਾਂ ਨੂੰ ਇੱਕ ਚੀਜ਼ ਸਮਝ ਆ ਚੁੱਕੀ ਹੈ ਕਿ ਭਗਵੰਤ ਮਾਨ ਨੇ ਚੁਟਕਲਿਆਂ ਤੋਂ ਸ਼ੁਰੂ ਹੋਇਆ ਸੀ ਤੇ ਇਹਦੀ ਕਹਾਣੀ ਚੁਟਕਲਿਆਂ ਤੇ ਹੀ ਜਾ ਕੇ ਮੁੱਕਦੀ ਹੈ। ਪੰਜਾਬ ਆਪਦੇ ਆਪ ਨੂੰ ਠੱਗਿਆ ਹੋਇਆ ਫੀਲ ਕਰ ਰਿਹਾ ਇਸ ਵੇਲੇ। ਜੋ ਕੰਮ ਮੋਦੀ ਕੇਂਦਰ 'ਚ ਕਰ ਰਿਹਾ ਭਗਵੰਤ ਮਾਨ, ਉਹ ਸਾਰੇ ਕੰਮ ਪੰਜਾਬ ਦੇ ਵਿੱਚ ਕਰ ਰਿਹਾ। ਤਾਂ ਇਹ ਚੀਜ਼ਾਂ ਹੁਣ ਲੋਕਾਂ ਨੂੰ ਸਮਝ ਆ ਰਹੀ ਹੈ, ਲੰਬਾ ਤੁਸੀਂ ਮੂਰਖ ਨਹੀਂ ਬਣਾ ਸਕਦੇ ਹੁੰਦੇ ਕਿਸੇ ਨੂੰ।
ਪਰ ਤੁਸੀਂ ਜਿੱਦਾਂ ਸ਼ੁਰੂ ਦੇ ਵਿੱਚ dr dharamvir gandhi ਦੀਆਂ ਵਿਸ਼ੇਸ਼ਤਾਵਾਂ ਦੱਸੀਆਂ, ਉਹਨਾਂ ਦੀਆਂ ਖੂਬੀਆਂ ਗਿਣਾਈਆਂ ਕਿ ਉਹਨਾਂ ਨੇ ਹਮੇਸ਼ਾ ਉਹ ਲੜੇ ਨੇ, ਚਾਹੇ ਆਪਣੀ ਸਟੂਡੈਂਟ ਪੋਲਿਟਿਕਸ ਤੋਂ ਲੈ ਕੇ ਅੱਜ ਤੱਕ ਉਹ ਲੜਦੇ ਰਹੇ ਲੋਕਾਂ ਦੇ ਹੱਕ ਦੇ ਵਿੱਚ।
ਜੀ ਜੀ ਜੀ
ਪਰ ਦੂਜੇ ਪਾਸੇ aam aadmi party ਦੇ ਉਮੀਦਵਾਰ ਨੇ ਮੰਤਰੀ ਡਾਕਟਰ ਬਲਬੀਰ ਸਿੰਘ, ਉਹ ਕਹਿੰਦੇ ਮੈਂ ਇੱਧਰੋਂ ਸਿਆਸਤ ਦੇ ਵਿੱਚ ਆਉਣ ਤੋਂ ਬਾਅਦ ਕਹਿੰਦੇ ਮੈਂ ਹੋਰ ਕੁਝ ਕਰਦਾ ਹੀ ਨਹੀਂ ਲੋਕਾਂ ਦੀ ਸੇਵਾ ਤੋਂ ਇਲਾਵਾ, ਕਹਿੰਦੇ ਮੈਂ ਤਾਂ ਆਪਦਾ ਹਸਪਤਾਲ ਕਲੀਨਿਕ ਜੋ ਵੀ ਸੀ ਉਹ ਵੀ ਵੇਚਤਾ, ਵੀ ਤਾਂ ਕਰਕੇ ਮੇਰਾ ਧਿਆਨ ਨਾ ਡਾਇਵਰਟ ਹੋ, ਮੈਂ ਸਿਰਫ ਲੋਕਾਂ ਦੀ ਉਹ ਸੇਵਾ ਕਰਾਂ।
ਜੀ। ਇਹ ਉਹੀ ਗਾਂਧੀ ਹੈ, ਪਹਿਲਾਂ ਤਾਂ ਬਲਵੀਰ ਜੀ ਨੂੰ ਯਾਦ ਰੱਖਣਾ ਚਾਹੀਦਾ, ਇਹ ਉਹੀ ਗਾਂਧੀ ਹੈ ਜਿਹਨੇ ਮਹਿਲਾਂ ਨਾਲ ਟੱਕਰ ਲਈ ਸੀ ਤੇ ਮਹਿਲਾਂ ਨੂੰ ਮੂਧੇ ਮੂੰਹ ਸੁੱਟਿਆ ਸੀ। ਦੂਜੀ ਗੱਲ, ਹੁਣ ਉਹਨਾਂ ਨੇ ਕਰਨੇ ਆ ਪੈਸੇ ਇਕੱਠੇ। ਡਾਕਟਰ ਗਾਂਧੀ ਨੇ ਆਪਦੇ ਕਲੀਨਿਕ ਚੋਂ ਚਲਾਉਣਾ ਉਹਦਾ ਘਰ, ਉਹਨਾਂ ਨੇ ਉਹਦੇ ਸਿਰ ਤੇ ਰੋਟੀ ਖਾਣੀ, ਉਹਨਾਂ ਨੇ ਪੈਸੇ ਇਕੱਠੇ ਕਰਕੇ ਨਹੀਂ, ਉਹਨਾਂ ਦੇ 2 ਨੰਬਰ 'ਚ ਮਕਾਨ ਨਹੀਂ ਦੱਬੇ ਹੋਏ, 2 ਨੰਬਰ 'ਚ ਪ੍ਰਾਪਰਟੀਆਂ ਨਹੀਂ ਦੱਬੀਆਂ ਹੋਈਆਂ।
ਕਿਹਨਾਂ ਦੱਬੀਆਂ ਨੇ?
ਕੇਸ ਚੱਲਦਾ ਜੀ ਡਾਕਟਰ ਬਲਬੀਰ ਦਾ, ਸਜ਼ਾ ਹੋਈ ਵੀ ਆ ਉਹਨਾਂ ਨੂੰ, ਉਹ ਬਿਹਤਰ ਦੱਸ ਸਕਦੇ ਆਪਦੇ ਕੇਸ ਬਾਰੇ, ਹੈਨਾ?
ਅੱਛਾ।
ਬਿਲਕੁਲ। ਤੇ ਉਹ ਡਾਕਟਰ ਬਲਬੀਰ ਨੇ ਪੈਸੇ ਦੱਬਣੇ ਆ ਤੇ ਡਾਕਟਰ ਗਾਂਧੀ ਨੇ ਆਪਦੀ ਰੋਜ਼ੀ ਰੋਟੀ ਰੋਜ਼ ਦੀ ਕਮਾਉਣੀ ਹੈ ਤੇ ਉਹਦੇ ਨਾਲ ਘਰ ਚੱਲਣਾ। ਹੁਣ ਦੂਜੀ ਗੱਲ ਰਹਿੰਦੀ ਹੈ, ਉਹ ਕਹਿੰਦੇ ਆ ਵੀ ਅਸੀਂ ਸੇਵਾ ਕਰਨੀ ਹੈ। ਡਾਕਟਰ ਗਾਂਧੀ ਹਰ ਮਰੀਜ਼ ਤੋਂ ਜਾ ਕੇ ਤੁਸੀਂ ਇੰਡੀਵਿਜੂਅਲੀ ਕਿਸੇ ਵੀ ਹਲਕੇ 'ਚ ਕਿਤੋਂ ਵੀ ਆਉਂਦਾ, ਮੈਨੂੰ ਛੱਡੋ, ਤੁਸੀਂ ਇੰਡੀਵਿਜੂਅਲੀ ਆਪ ਜਾ ਕੇ ਪੁੱਛ ਲਿਓ ਕਿ ਉਹ ਮਰੀਜ਼ ਨਾਲ ਕਿਹੋ ਜਿਹਾ ਵਤੀਰਾ ਉਹਨਾਂ ਦਾ, ਕੀ ਉਹ ਲੋਕ ਸੇਵਾ ਹੈ ਕਿ ਨਹੀਂ ਹੈ, ਕੀ ਉਹ ਇੱਕ ਪ੍ਰੋਫੈਸ਼ਨ ਹੈ ਪੈਸੇ ਇਕੱਠੇ ਕਰਨ ਦਾ ਜਾਂ ਕੀ ਉਹ ਲੋਕ ਸੇਵਾ ਹੈ।
ਜੀ।
ਲੋਕ ਸੇਵਾ ਸਾਡੇ ਘਰ ਤੋਂ ਸ਼ੁਰੂ ਹੁੰਦੀ ਹੈ, ਪਹਿਲ ਸਭ ਤੋਂ ਪਹਿਲੀ ਲੋਕ ਸੇਵਾ ਸਾਡੇ ਆਪਦੇ ਘਰ ਤੋਂ ਸ਼ੁਰੂ ਹੁੰਦੀ ਹੈ। ਉਸ ਤੋਂ ਬਾਅਦ ਅਸੀਂ ਆਪਦੇ ਪ੍ਰੋਫੈਸ਼ਨ ਤੇ ਆਉਂਦੇ ਹਾਂ। ਪ੍ਰੋਫੈਸ਼ਨ ਦੇ ਵਿੱਚ ਡਾਕਟਰ ਗਾਂਧੀ 100% ਨੇ। ਇਹ ਮੈਂ ਨਹੀਂ, ਜੇ ਤੁਸੀਂ ਹਲਕੇ 'ਚ ਜਿਹਦੇ ਮਰਜ਼ੀ ਜਾ ਕੇ ਪੁੱਛ ਲਓ, ਕਮਿਟਡ ਨੇ ਜੀ।
ਕਮਿਟਡ ਨੇ।
ਐਮਪੀ ਰਹੇ, ਕਮਿਟਡ ਰਹੇ, ਜੋ ਕੰਮ ਉਹਨਾਂ ਨੇ ਕੀਤਾ ਸਾਰੀ ਦੁਨੀਆ ਜਾਣਦੀ ਹੈ, ਸਾਰਾ ਪਟਿਆਲਾ ਛੱਡੋ ਸਾਰਾ ਪੰਜਾਬ ਜਾਣਦਾ ਹੈ। ਜੇ ਅੱਜ ਵੱਡੇ ਲੀਡਰ ਆ ਕੇ ਉਹਨਾਂ ਨੂੰ ਕਹਿੰਦੇ ਆ ਕਿ ਸਾਡੀ ਪਾਰਟੀ ਤੋਂ ਇਲੈਕਸ਼ਨ ਲੜੋ, ਤਾਂ ਡਾਕਟਰ ਗਾਂਧੀ 'ਚ ਕਾਬਲੀਅਤ ਸੀ, ਡਾਕਟਰ ਗਾਂਧੀ ਚੱਲ ਕੇ ਨਹੀਂ ਸੀ ਗਏ। ਠੀਕ ਹੈ, ਤਾਂ ਜ਼ਰੂਰੀ ਹੈ ਇਸ ਵੇਲੇ ਹਿਸਟੋਰੀਕਲ ਲੜਾਈ ਲੜਨਾ ਆ। ਮੈਂ ਡਾਕਟਰ ਗਾਂਧੀ ਦੀਆਂ ਤਾਰੀਫਾਂ ਜੇ ਆਪ ਕਰੂੰਗੀ ਤਾਂ ਮੈਨੂੰ ਐਂ ਲੱਗੂਗਾ ਵੀ ਸ਼ਾਇਦ ਮੈਂ ਹੀ ਇਕੱਲੀ ਕਹਿ ਰਹੀ ਹਾਂ, ਬਟ ਤੁਸੀਂ ਇਹ ਗੱਲਾਂ ਕਿਸੇ ਤੋਂ ਵੀ ਪੁੱਛ ਸਕਦੇ ਹੋ ਕਿ ਡਾਕਟਰ ਗਾਂਧੀ ਜੋ ਉਹਨਾਂ ਨੇ ਕੀਤਾ ਉਹਦੇ ਲਈ ਕਮਿਟਡ ਰਹੇ ਨੇ। ਔਰ ਡਾਕਟਰ ਬਲਬੀਰ ਨੇ ਜੋ ਕਿਹਾ, ਰਜਿੰਦਰਾ ਹਸਪਤਾਲ ਤੋਂ ਸ਼ੁਰੂ ਹੋ ਜਾਓ ਤੁਸੀਂ, ਇਹਨਾਂ ਦੇ ਹਲਕੇ 'ਚ ਜਾ ਕੇ ਪੁੱਛ ਲਓ ਕਿ ਇਹਨਾਂ ਦਾ ਵਤੀਰਾ ਕਿਹੋ ਜਿਹਾ ਤੇ ਇਹਨਾਂ ਨੇ ਆਪਦੇ ਹਲਕੇ ਲਈ ਕੀਤਾ ਕੀ ਹੈ।
ਨਹੀਂ, ਉਹ ਤਾਂ ਕਹਿੰਦੇ ਰਜਿੰਦਰਾ ਹਸਪਤਾਲ ਅੱਜ ਤੱਕ ਹੀ ਨਹੀਂ ਇਸ ਇਹੋ ਜਿਹਾ ਬਣਿਆ ਜਿਹੋ ਜਿਹਾ ਅਸੀਂ ਬਣਾਤਾ।
ਹਾਂਜੀ ਬਿਲਕੁਲ, ਉਹ ਸਿਹਤ ਮੰਤਰੀ ਨੇ, ਸਾਰੇ ਪ੍ਰਾਈਵੇਟ ਹਸਪੀਟਲ ਵੀ ਬੰਦ ਹੋ ਗਏ, ਰਜਿੰਦਰਾ ਹਸਪੀਟਲ 'ਚ ਉਹ ਬਾਹਰ ਲਈ ਰੈਫਰ ਵੀ ਨਹੀਂ ਕਰਦੇ, ਦਵਾਈਆਂ ਵੀ ਮਿਲਦੀਆਂ ਬਾਹਰ, ਕੋਈ ਟੈਸਟ ਵੀ ਰੈਫਰ ਨਹੀਂ ਕਰਦੇ। ਇਹ ਡਾਕਟਰ ਬਲਬੀਰ ਨੂੰ ਥੋੜਾ ਜਿਹਾ ਜਾ ਕੇ ਆਪ ਵੀ ਦੇਖਣਾ ਚਾਹੀਦਾ ਕਿ ਬਣੀਆਂ ਬਣਾਈਆਂ ਰਿਪੋਰਟਾਂ ਦੇ ਸਿਰ ਤੇ ਬੋਲਦੇ ਨੇ। ਲੋਕਾਂ ਨੂੰ ਕਹਿਣ ਨੂੰ ਕਹਾਣੀਆਂ ਬਹੁਤ ਕੁਝ ਹੋ ਸਕਦੀਆਂ ਨੇ, ਲੇਕਿਨ ਜਿਹੜੀ ਅਸਲੀਅਤ ਹੈ ਨਾ ਉਹ ਲੋਕਾਂ ਨੂੰ ਸਮਝ ਆਉਂਦੀ ਹੈ ਉੱਥੇ ਜਾ ਕੇ, ਤਾਂ ਜਾ ਕੇ ਬਿਹਤਰ ਪਤਾ ਲੱਗ ਸਕਦਾ ਲੋਕਾਂ ਨੂੰ।
ਤੁਸੀਂ ਇੰਨੇ ਬੇਬਾਕ ਬੋਲਦੇ ਹੋ, ਤੁਸੀਂ ਪਹਿਲਾਂ ਮੇਰੀ ਇੱਕ ਇੰਟਰਵਿਊ ਦੇ ਵਿੱਚ ਵੀ ਕਿਹਾ ਸੀ ਕਿ ਤੁਹਾਡੀਆਂ ਇੰਟੈਲੀਜੈਂਸ ਰਿਪੋਰਟਸ ਜਾਂਦੀਆਂ ਨੇ।
ਜੀ ਜੀ।
ਤੁਹਾਨੂੰ ਨਹੀਂ ਲੱਗਦਾ ਜਿਸ ਤਰ੍ਹਾਂ ਕਿਹਾ ਜਾਂਦਾ ਵੀ ਹੁਣ ਵੀ ਇੱਕ ਪਾਰਟੀ ਇੱਕ ਦੂਜੇ ਤੇ ਇਲਜ਼ਾਮ ਲਾਉਂਦੀਆਂ ਨੇ ਵੀ ਉਹ ਈਡੀ ਨੂੰ ਵਰਤਦੇ ਆ ਤੇ ਪੰਜਾਬ ਵਾਲੇ ਵਿਜੀਲੈਂਸ ਨੂੰ ਵਰਤਦੇ ਆ, ਤੇ ਤੁਹਾਡੇ ਖਿਲਾਫ ਵਰਤ ਲਿਆ ਕੁਛ?
ਜੀ ਜੀ, ਬਹੁਤ ਹੋ ਗਿਆ ਮੇਰੇ ਨਾਲ ਐਕਚੁਅਲੀ। ਮੇਰੀਆਂ ਇੰਟੈਲੀਜੈਂਸ ਰਿਪੋਰਟਸ ਆ ਪਿਛਲੇ ਮਹੀਨੇ ਬਣ ਕੇ ਗਈਆਂ ਨੇ ਹਜੇ ਤਾਂ, ਕਿ ਕਿੱਥੋਂ ਨਿਕਲਦੀ ਆ, ਕਿੰਨੇ ਵਜੇ ਘਰੋਂ ਜਾਂਦੀ ਆ, ਕਿੱਥੇ ਕੰਮ ਕਰਨ ਜਾਂਦੀ ਆ, ਘਰ 'ਚ ਕੌਣ ਕੌਣ ਹੈ, ਕਿੰਨੇ ਵਜੇ ਸੌਂਦੀ ਆ, ਉੱਠਦੀ ਆ, ਬਣ ਕੇ ਚਲੀਆਂ ਗਈਆਂ ਨੇ ਇੰਟੈਲੀਜੈਂਸ ਰਿਪੋਰਟਸ। ਸਾਨੂੰ ਡਰਾਉਂਦੇ ਕਾਹਦੇ ਤੋਂ ਨੇ? ਪਰਚਿਆਂ ਤੋਂ ਡਰਾਉਂਦੇ ਨੇ ਨਾ, ਤਾਂ ਉਹ ਪਰਚਿਆਂ ਦਾ ਡਰ ਤਾਂ ਪੰਜਾਬੀਆਂ ਨੇ ਕਦੇ ਵੀ ਨਹੀਂ ਖੌਫ ਖਾਧਾ। ਜਿਹਨੂੰ ਇਹਨਾਂ ਨੇ ਪਰਚੇ ਦੇ ਕੇ ਅੰਦਰ ਭੇਜਿਆ ਉਹ ਬਾਹਰ ਹੀਰੋ ਬਣ ਕੇ ਹੀ ਨਿਕਲਿਆ। ਜੇ ਹੁਣ ਭਗਵੰਤ ਮਾਨ ਸਾਹਿਬ ਮੈਨੂੰ ਹੀਰੋ ਬਣਾਉਣਾ ਚਾਹੁੰਦੇ ਨੇ ਤਾਂ ਉਹਨਾਂ ਦੀ ਮਰਜ਼ੀ ਹੈ, ਮੈਂ ਤਾਂ ਬਹੁਤ ਥੈਂਕਫੁਲ ਹੋਊਂਗੀ ਸਗੋਂ। ਗੱਲ ਇਹ ਨਹੀਂ ਹੈਗੀ ਕਿ ਤੁਸੀਂ ਕਰ ਕੀ ਰਹੇ ਹੋ, ਗੱਲ ਇਹ ਹੈ ਕਿ ਨਿੱਜੀ ਰੰਜਿਸ਼ਾਂ ਦਾ ਟਾਈਮ ਨਹੀਂ ਹੈ।
ਜੀ।
ਜਿਹੜੇ ਹਾਲਾਤ ਤੇ ਪੰਜਾਬ ਇਸ ਵੇਲੇ ਖੜਾ ਹੈ ਨਾ, ਉਹਦੇ 'ਚ ਭਗਵੰਤ ਮਾਨ ਸਾਹਿਬ ਨੂੰ ਇੱਕ ਚੀਜ਼ ਸਮਝਣੀ ਚਾਹੀਦੀ ਹੈ ਕਿ ਨਿੱਜੀ ਰੰਜਿਸ਼ਾਂ ਤਾਂ ਫਿਰ ਈਡੀ ਦੀਆਂ ਰੇਡਾਂ ਮੋਦੀ ਸਾਹਿਬ ਵੀ ਪਵਾ ਰਹੇ ਨੇ, ਬੀਜੇਪੀ ਵੀ ਪਵਾ ਰਹੀ ਹੈ। ਉਹਦੇ ਤੋਂ ਡਰ ਕੇ ਅੱਕ ਕੇ ਸਾਰੇ ਮੁਲਕ ਨੇ ਇੱਕ ਪਾਸੇ ਹੋ ਕੇ ਗੱਲ ਕਰਨੀ ਸ਼ੁਰੂ ਕੀਤੀ ਹੈ ਨਾ। ਤਾਂ ਭਗਵੰਤ ਮਾਨ ਸਾਹਿਬ ਜੇ ਇਹੋ ਜਿਹੀਆਂ ਰੰਜਿਸ਼ਾਂ ਪਾਲਣਗੇ ਤਾਂ ਇਹਨਾਂ ਦਾ ਵੀ ਕੋਈ ਬਾਹਲਾ ਲੰਬਾ ਟਾਈਮ ਨਹੀਂ ਹੈਗਾ। ਗੱਲ ਪੰਜਾਬ ਦੀ ਕਰੀਏ, ਗੱਲ ਸਿਆਸਤ ਦੀ ਕਰੀਏ। ਸਿਆਸਤ 'ਚ ਸਾਨੂੰ ਇੱਕ ਦੂਜੇ ਨਾਲ ਵਿਰੋਧ ਹੋ ਸਕਦਾ, ਸਾਨੂੰ ਇੱਕ ਦੂਜੇ ਦੀ ਗੱਲ ਪਸੰਦ ਨਹੀਂ ਆ ਸਕਦੀ, ਅਸੀਂ ਆਓ ਉਹਦੇ ਤੇ ਗੱਲ ਕਰਦੇ ਹਾਂ। ਤੁਸੀਂ ਕਰੋ ਸਾਡੇ ਨਾਲ ਡਿਬੇਟ ਕਰੋ, ਰੱਖੋ ਕਿੱਥੇ ਰੱਖਦੇ ਹੋ, ਅਸੀਂ ਆਵਾਂਗੇ, ਜਿੱਥੇ ਬੁਲਾਉਂਗੇ ਆਵਾਂਗੇ। ਪਰਸਨਲ ਰੰਜਿਸ਼ਾਂ ਨਾ ਕੱਢੋ। ਇੰਟੈਲੀਜੈਂਸ ਦੀਆਂ ਰਿਪੋਰਟਾਂ ਬਣਵਾ ਕੇ ਜਾਂ ਕਿਸੇ ਨੂੰ ਪਰਚਾ ਦੇ ਕੇ ਅੰਦਰ ਕਰ ਦੇਣਾ, ਇਹ ਕੋਈ ਬਹੁਤ ਸਿਆਣੀਆਂ ਗੱਲਾਂ ਨਹੀਂ ਹੈਗੀਆਂ। ਇਹ ਤੁਸੀਂ ਇੱਕ ਟਾਈਮ ਲਈ ਤਾਂ ਆਪਦੇ ਆਪ ਨੂੰ ਦਿਖਾ ਸਕਦੇ ਹੋ, ਲੇਕਿਨ ਉਹ ਬੰਦੇ ਨੂੰ ਬਾਹਰ ਆਏ ਨੂੰ ਲੋਕ ਜ਼ਰੂਰ ਸਮਰਥਨ ਦੇਣਗੇ।
ਜੀ।
ਜੀ।
ਦੂਜੇ ਪਾਸੇ ਮੈਂ ਗੱਲ ਕਰਾਂ ਤਾਂ dr dharamvir gandhi ਨੂੰ ਕਾਂਗਰਸ ਦੇ ਸਭ ਤੋਂ ਵੱਡੇ ਲੀਡਰ ਰਾਹੁਲ ਗਾਂਧੀ ਆਪ ਉੱਥੇ ਬੁਲਾਉਂਦੇ ਆ ਤੇ ਜੁਆਇਨ ਕਰਾਉਂਦੇ ਆ, ਤੇ ਦੂਜੇ ਪਾਸੇ ਤੁਹਾਨੂੰ ਲੱਗਦਾ ਨਹੀਂ ਵੀ ਇੱਥੇ ਪਟਿਆਲੇ ਦੇ ਵਿੱਚ ਆਪਣਿਆਂ ਦਾ ਹੀ ਵਿਰੋਧ ਆ ਕੁਛ ਕੁ ਚਿਹਰੇ?
ਜੀ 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 ਜੀ।
ਦੇਖੋ, ਉਹ ਹੁੰਦਾ ਹੀ ਹੁੰਦਾ। ਐਕਚੁਅਲੀ ਕੀ ਹੁੰਦਾ ਕਿ ਕੁਝ ਕੁ ਬੰਦੇ ਪਹਿਲਾਂ ਉਮੀਦ ਲਾਈ ਰੱਖ ਬੈਠੇ ਹੁੰਦੇ ਆ, ਤਾਂ ਇਹੋ ਜਿਹਾ ਕੁਝ ਛੋਟੇ-ਮੋਟੇ ਵਿਰੋਧ ਪਰਿਵਾਰ 'ਚ ਵੀ ਆਪਾਂ ਲੜਦੇ ਹੀ ਆ, ਉਹ ਕੋਈ ਵੱਡੀ ਗੱਲ ਨਹੀਂ ਹੈਗੀ। ਇੱਕ ਦੂਜੇ ਨਾਲ ਛੋਟੇ-ਮੋਟੇ ਵਿਰੋਧ ਚੱਲਣੇ ਕੋਈ ਬਹੁਤ ਵੱਡੀ ਗੱਲ ਨਹੀਂ ਹੈਗੀ। ਲੇਕਿਨ ਮੈਨੂੰ ਇਸ ਵੇਲੇ ਐਂ ਲੱਗਦਾ, ਸਾਨੂੰ ਸਭ ਨੂੰ ਲੱਗਣਾ ਚਾਹੀਦਾ ਬਲਕਿ, ਕਿ ਇਸ ਵੇਲੇ ਲੜਾਈ ਟਕਸਾਲੀ ਕਾਂਗਰਸੀ ਜਾਂ ਮੇਰੀ ਜਾਂ ਤੇਰੀ ਜਾਂ ਮੇਰੇ ਫਾਇਦੇ ਜਾਂ ਤੇਰੇ ਫਾਇਦੇ ਦੀ ਨਹੀਂ ਹੈਗੀ। ਇਸ ਵੇਲੇ ਟੱਕਰ ਤਾਂ ਬਹੁਤ ਵੱਡੀ ਹੈ, ਹਨਾ। ਇਸ ਵੇਲੇ ਜਿਹੜਾ ਇੱਕ ਹਿਸਟੋਰੀਕਲ ਮੋੜ ਤੇ ਅਸੀਂ ਖੜੇ ਆ, ਇਸ ਵੇਲੇ ਸਾਡਾ ਖੜੇ ਹੋਣਾ ਜ਼ਿਆਦਾ ਜ਼ਰੂਰੀ ਹੈ। ਜੇ ਦੁਬਾਰਾ ਬੀਜੇਪੀ ਆਉਂਦੀ ਹੈ ਤੇ ਇਸ ਮੁਲਕ ਦੇ ਵਿੱਚ ਇਲੈਕਸ਼ਨ ਹੋ ਜਾਣਗੇ, ਮਤ ਸੋਚੋ ਕਿ ਦੁਬਾਰਾ ਇਲੈਕਸ਼ਨ ਹੋ ਜਾਣਗੇ ਨਾ। ਤਿੰਨ ਵੱਡੇ ਕਾਨੂੰਨ ਇਸ ਵੇਲੇ ਬਦਲ ਤੇ ਗਏ ਆ ਜਿਹੜੇ ਕਿ 1 ਜੁਲਾਈ ਨੂੰ ਲਾਗੂ ਹੋਣੇ ਆ ਨਾ, ਤਾਂ ਉਸ ਇਹੋ ਜਿਹਾ ਕੁਝ ਹੋ ਰਿਹਾ ਹੈ ਨਾ, ਰਿਲੀਜੀਅਸ ਜਿਹੜੀ ਪੋਲਿਟਿਕਸ ਕੀਤੀ ਜਾ ਰਹੀ ਹੈ ਤਾਂ ਧਰਮ ਸਭ ਨੂੰ ਪਿਆਰਾ ਹੁੰਦਾ ਹੈ, ਤੁਹਾਨੂੰ ਪਿਆਰਾ, ਮੈਨੂੰ ਪਿਆਰਾ, ਸਾਰੇ ਪੰਜਾਬੀਆਂ ਨੂੰ, ਸਾਰੇ ਭਾਰਤੀਆਂ ਨੂੰ ਪਿਆਰਾ ਆਪਦਾ ਧਰਮ। ਤਾਂ ਇਹ ਇੱਕ ਨਹੀਂ, ਐ ਨਹੀਂ ਹੁੰਦਾ ਕਿ ਕਿਸੇ ਪਾਰਟਿਕੂਲਰ ਬੰਦੇ ਦੇ ਕਹਿਣ ਤੇ ਹੀ ਧਰਮ ਮੇਰਾ ਜਾਂ ਤੇਰਾ ਹੋ ਜਾਊਗਾ। ਮਤਲਬ ਸੌਖਾ ਤਰੀਕਾ ਹੈ ਨਾ ਧਰਮ ਦੇ ਨਾਮ ਤੇ ਲੜਾ ਕੇ ਵੋਟ ਪੋਲਰਾਈਜ਼ ਕਰ ਦੇਣਾ। ਇਹ ਸਿਆਸਤ ਹੈ, ਕੁਰਸੀ ਵਾਲਿਆਂ ਦੀਆਂ ਖੇਡਾਂ ਨੇ ਤੇ ਪਰ ਸਾਨੂੰ ਆਮ ਲੋਕਾਂ ਨੂੰ ਇਹ ਚੀਜ਼ਾਂ ਸਮਝਣੀਆਂ ਚਾਹੀਦੀਆਂ। ਇਹ ਛੋਟੀਆਂ-ਮੋਟੀਆਂ ਲੜਾਈਆਂ ਮੈਟਰ ਨਹੀਂ ਕਰਦੀਆਂ। ਇਸ ਵੇਲੇ ਸਾਡੀ ਬਹੁਤ ਵੱਡੀ ਲੜਾਈ ਹੈ ਤੇ ਉਹਦੇ ਵਿੱਚ ਜਿੱਤਣਾ ਬਹੁਤ ਜ਼ਰੂਰੀ ਹੈ।
ਕੁਛ ਇਹੋ ਜਿਹਾ ਡੈਮੇਜ ਤਾਂ ਨਹੀਂ ਹੋਊਗਾ ਇਹਨਾਂ ਕਰਕੇ?
ਦੇਖੋ, ਉਮੀਦ ਤਾਂ ਨਹੀਂ ਹੈਗੀ, ਸਾਡੇ ਆਪਦੇ ਹੀ ਭੈਣ ਭਰਾ ਨੇ ਉਹ ਵੀ, ਹਨਾ। ਉਮੀਦ ਤਾਂ ਨਹੀਂ ਹੈਗੀ ਕਿ ਉਹ ਪੰਜਾਬ ਦਾ, ਧਰਤੀ ਦਾ ਬੁਰਾ ਸੋਚਣਗੇ, ਭਾਰਤ ਦਾ ਬੁਰਾ ਸੋਚਣਗੇ।
ਮੈਮ, ਕੰਟਰੋਲ ਕਰ ਲਓਗੇ?
ਅਸੀਂ ਚਾਹੁੰਦੇ ਹਾਂ ਕਿ ਮਿਲ ਕੇ ਹੱਥ ਮਿਲਾ ਕੇ ਚੱਲੀਏ ਤੇ ਡੈਫੀਨਿਟਲੀ ਸਾਰੇ ਚੱਲਾਂਗੇ ਵੀ ਇਸੇ ਉਮੀਦ ਦੇ ਨਾਲ, ਹਨਾ। ਮੈਂ ਚਾਹੁੰਦੀ ਹਾਂ ਕਿ ਅਸੀਂ ਇਕੱਠੇ ਮਿਲ ਕੇ ਚੱਲੀਏ। ਗੱਲਬਾਤ ਚੱਲ ਰਹੀ ਹੈ, ਸਾਰੇ ਕਰ ਰਹੇ ਨੇ, ਸੀਨੀਅਰ ਲੀਡਰਸ ਵੀ ਕਰ ਰਹੇ ਨੇ, ਅਸੀਂ ਵੀ ਕਰ ਰਹੇ ਹਾਂ, ਉਹਨਾਂ ਵੱਲੋਂ ਵੀ ਕੋਸ਼ਿਸ਼ ਹੈ, ਤਾਂ let's hope ਕੁਝ ਚੰਗਾ ਜਲਦੀ ਰਿਜ਼ਲਟ ਨਿਕਲੂਗਾ।
ਜੀ। ਕੀ ਲੱਗਦਾ, ਤੁਸੀਂ ਹੁਣ ਇੱਕ ਡਾਕਟਰ ਗਾਂਧੀ ਦੀ ਟੀਮ ਬਣ ਕੇ ਵਿਚਰ ਰਹੇ ਹੋ ਬਾਹਰ ਪਟਿਆਲੇ ਸ਼ਹਿਰ ਦੇ ਵਿੱਚ, ਈਵਨ ਬਾਹਰ, ਕੀ ਲੱਗਦਾ ਲੋਕਾਂ ਦਾ ਰਿਸਪੌਂਸ ਕੀ ਕਹਿੰਦਾ?
ਜੀ ਜੀ ਜੀ। ਲੋਕ ਤਾਂ ਜੀ ਐਵੇਂ ਮਤਲਬ ਹੁਣ ਹਜੇ ਬਾਕੀ ਦਾ ਰਿਜ਼ਲਟ ਦੱਸੂਗਾ, ਪਰ ਲੋਕ ਅੱਕੇ ਪਏ ਨੇ ਅਸਲ ਦੇ ਵਿੱਚ, ਹਨਾ।
ਹੂੰ
ਲੋਕ ਰਿਲੀਜੀਅਸ ਪੋਲਿਟਿਕਸ ਤੋਂ ਅੱਕੇ ਪਏ ਨੇ, ਲੋਕ ਕੇਂਦਰ ਦੀ ਸਿਆਸਤ ਤੋਂ ਅੱਕੇ ਪਏ ਨੇ, EVM ਤੇ ਕੁਐਸਚਨ ਲੋਕ ਕਰ ਰਹੇ ਨੇ, ਹਨਾ।
ਹੂੰ ਹੂੰ ਹੂੰ
ਮਤਲਬ ਉਸ ਤੋਂ ਬਾਅਦ ਪੰਜਾਬ ਸਰਕਾਰ ਦੀ ਜੇ ਗੱਲ ਕਰੀਏ, ਇਹਨਾਂ ਦੀ ਕਾਰਗੁਜ਼ਾਰੀ ਕਰਜ਼ਾ ਚੜਾਉਣ ਤੋਂ ਲੈ ਕੇ ਹਰ ਹਰ ਜਗ੍ਹਾ ਨਾ, ਪਰਸਨਲ ਰੰਜਿਸ਼ਾਂ ਤੋਂ ਲੈ ਕੇ ਹਰ ਜਗ੍ਹਾ, ਪੰਜਾਬ ਸਰਕਾਰ ਦੇ ਚੁਟਕਲਿਆਂ ਤੋਂ ਵੀ ਲੋਕ ਅੱਕੇ ਪਏ ਨੇ, ਜੋ ਇਹ ਮਿਹਣੇ ਤਾਨੇ ਵਿਧਾਨ ਸਭਾ ਦੇ ਵਿੱਚ ਦਿੰਦੇ ਆ, ਹੱਥ ਮਾਰ ਮਾਰ ਕੇ ਦਿੰਦੇ ਆ, ਹਨਾ, ਲੋਕ ਅੱਕੇ ਪਏ ਨੇ।
ਹੂੰ ਹੂੰ ਹੂੰ
ਇਹੋ ਜਿਹੀ ਪੋਲਿਟਿਕਸ ਦੀ ਉਮੀਦ ਨਹੀਂ ਸੀ ਰੱਖੀ ਲੋਕਾਂ ਨੇ।
ਹੂੰ ਹੂੰ
ਲੋਕਾਂ ਨੇ ਜਿਹੜੀ ਇੰਨੀ ਮੈਜੋਰਿਟੀ ਦਿੱਤੀ ਸੀ, ਇਸ ਕਰਕੇ ਨਹੀਂ ਸੀ ਦਿੱਤੀ ਕਿ ਇਹ ਤਾਨੇ ਮਿਹਣੇ ਇੱਕ ਦੂਜੇ ਤੇ ਸੁਣਾ ਕੇ ਵਾਪਸ ਮੁੜ ਆਉਣ।
ਜੀ
ਲੋਕਾਂ ਨੂੰ ਉਮੀਦ ਸੀ ਕਿਸੇ ਬਦਲਾਅ ਦੀ, ਕਿਸੇ ਇਨਕਲਾਬ ਦੀ। ਇਹੋ ਜਿਹਾ ਬਦਲਾਅ ਨਹੀਂ ਸੀ ਚਾਹੀਦਾ ਜੋ ਇਹਨਾਂ ਨੇ ਜੋ ਦਾਅਵੇ ਕੀਤੇ ਸੀ ਤੇ ਜੋ ਅੱਜ ਇਹ ਕਰ ਰਹੇ ਨੇ।
ਹੂੰ
ਇਹੋ ਜਿਹੀ ਉਮੀਦ ਲੋਕਾਂ ਨੂੰ ਨਹੀਂ ਸੀ। ਲੋਕ ਅੱਕ ਚੁੱਕੇ ਨੇ, ਤਾਂ ਲੋਕ ਡੈਫੀਨਿਟਲੀ ਇਸ ਵੇਲੇ ਤਾਂ ਸਾਡੇ ਹੱਕ 'ਚ ਬੋਲ ਰਹੇ ਨੇ।
ਜੀ ਜੀ
ਔਰ ਬਹੁਤ ਲੋਕ ਤਾਂ ਇਹੋ ਜਿਹੇ ਨੇ ਜਿਨ੍ਹਾਂ ਨੂੰ ਅਸੀਂ ਅਪਰੋਚ ਵੀ ਨਹੀਂ ਕਰ ਪਾ ਰਹੇ ਜਾਂ ਮਿਲ ਵੀ ਨਹੀਂ ਪਾ ਰਹੇ, ਪਰ ਉਹ ਇੰਡੀਵਿਜੂਅਲ ਤੌਰ ਤੇ ਇਸ ਸਾਡੇ ਹੱਕ 'ਚ ਖੜੇ ਨੇ, ਆਪ ਕੋਸ਼ਿਸ਼ਾਂ ਕਰ ਰਹੇ ਨੇ, ਆਪ ਨਿਕਲੇ ਹੋਏ ਨੇ।
ਹੂੰ ਜੀ ਜੀ, ਸ਼ੁਕਰੀਆ ਹਰਮੀਤ ਜੀ, ਧੰਨਵਾਦ ਤੁਸੀਂ ਸਮਾਂ ਕੱਢਿਆ।
ਜੀ, ਬਹੁਤ ਸ਼ੁਕਰੀਆ ਜੀ।
ਸੋ ਇਹ ਸਨ ਐਡਵੋਕੇਟ ਹਰਮੀਤ ਕੌਰ ਬਰਾੜ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ। ਤਾਂ ਤੁਸੀਂ akhar ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।